ਅਕਾਲ ਜੀ, ਮੈਂ ਤੁਹਾਡਾ ਆਪਣਾ ਜਸ਼ਨਜੀਤ ਬਠਿੰਡਾ ਤੋਂ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਘੋਲੀਆ ਖੁਰਦ, ਜਿਹੜਾ ਕਿ ਮੋਗੇ ਜ਼ਿਲ੍ਹੇ 'ਚ ਪੈਂਦਾ ਹੈ। ਸੋ ਸਾਡੇ ਬਹੁਤ ਹੀ ਸਤਿਕਾਰ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦਿਖਾਈਏ, ਕਿਸੇ ਵੀ ਨਾਮ ਦੇ ਮੁਹਤਾਜ ਨਹੀਂ। ਸਭ ਤੋਂ ਪਹਿਲਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ, ਆਹ ਆਪਣੇ ਮੰਗਾ ਘੋਲੀਆ ਜੀ। ਬਾਈ ਜੀ, ਕੀ ਹਾਲ ਹੈ?
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ ਬਾਈ, ਸਤਿ ਸ਼੍ਰੀ ਅਕਾਲ। ਸਾਰੇ ਵੇਖ ਰਹੇ ਇਸ ਚੈਨਲ ਨੂੰ, ਜੋ ਵੀਡੀਓ ਵੇਖ ਰਹੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਆਓ ਗੱਲ ਕਰੀਏ ਇੱਧਰ ਆਪਾਂ ਜਿਨ੍ਹਾਂ ਦੇ ਅੱਜ ਗੀਤ ਦਾ ਸ਼ੂ- ਸ਼ੂਟ ਹੈ ਹੋਣ ਜਾ ਰਿਹਾ, ਮੈਡਮ ਐਸ ਕੌਰ ਜੀ। ਮੈਡਮ, ਇੱਧਰ ਆਇਓ ਮਾੜਾ ਜਿਹਾ, ਇੱਧਰ ਥੋੜ੍ਹਾ ਜਿਹਾ ਚਾਨਣ, ਲਾਈਟ ਬਹੁਤ ਪੈ ਰਹੀ ਹੈ, ਇਸ ਕਰਕੇ ਤੁਹਾਡਾ ਫੇਸ ਨਹੀਂ ਦਿਖ ਰਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਇਹ ਨੇ ਮੈਡਮ ਐਸ ਕੌਰ ਜੀ। ਤੁਹਾਡੇ ਅੱਜ ਗੀਤ ਦਾ ਸ਼ੂਟ ਹੈ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ, ਸਾਰੀ ਟੀਮ ਬੜੇ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ। ਕੈਮਰਾਮੈਨ ਬਿੰਦਰ ਖੋਟੇ ਔਰ ਵੀਡੀਓ ਡਾਇਰੈਕਟਰ ਮੰਗਾ ਘੋਲੀਆ ਜੀ ਬੜੇ ਅੱਛੇ ਤਰੀਕੇ ਨਾਲ ਸ਼ੂਟ ਕਰ ਰਹੇ ਨੇ। ਸੋ ਬਹੁਤ ਸੋਹਣੀ ਲੋਕੇਸ਼ਨ ਹੈ, ਸਾਰੇ ਅ, ਜਿੰਨੇ ਵੀ ਆਰਟਿਸਟ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ।
ਅੱਛਾ, ਗੀਤ ਦਾ ਟਾਈਟਲ ਕੀ ਹੈ?
ਅ, ਸੋ ਉਮੀਦ ਕਰਦੇ ਹਾਂ ਵੀ ਇਹ ਜਿਹੜਾ ਗੀਤ ਹੈ ਤੇ ਜਲਦੀ ਤੁਹਾਡੇ ਰੂਬਰੂ ਕਰਾਂਗੇ। ਹਜੇ ਸਰਪ੍ਰਾਈਜ਼ ਹੈ, ਜਦੋਂ ਗੀਤ ਆਊਗਾ ਤੇ ਉਦੋਂ ਫਿਰ ਤੁਸੀਂ ਸਾਰਿਆਂ ਨੇ ਸੁਣ ਕੇ ਜ਼ਰੂਰ ਸ਼ੇਅਰ ਕਰਨਾ, ਸਪੋਰਟ ਕਰਨਾ।
ਠੀਕ ਹੈ ਜੀ। ਸੋ ਇਹ ਸੀ ਮੈਡਮ ਐਸ ਕੌਰ ਜੀ। ਸੋ ਆਓ ਹੁਣ ਹੋਰ ਵੀ ਤੁਹਾਨੂੰ ਕਲਾਕਾਰਾਂ ਨਾਲ ਮਿਲਾਉਣੇ ਆ। ਸੋ ਆਓ ਤੁਹਾਨੂੰ ਹੋਰ ਵੀ ਕਲਾਕਾਰਾਂ ਨਾਲ ਮਿਲਾਉਣੇ ਆ, ਜੋ ਵੀ ਕਲਾਕਾਰ ਕੋਈ ਮੋਗੇ ਤੋਂ, ਕੋਈ ਚੰਡੀਗੜ੍ਹ ਤੋਂ, ਕਿੱਥੋਂ ਕਿੱਥੋਂ। ਇਹਨਾਂ ਦਾ ਰੋਲ ਕੀ? ਬਾਈ ਜੀ, ਕੀ ਨਾਮ ਆ ਆਪਣਾ?
ਗੁਰਜੰਟ ਸਿੰਘ ਹੈ।
ਕਿੱਥੋਂ ਤੁਸੀਂ?
ਘੋਲੀਆ ਖੁਰਦ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਅੱਜ ਇੱਥੇ ਕਿਸ ਕਿਸ ਤਰ੍ਹਾਂ
ਬਹੁਤ ਹੀ ਵਧੀਆ ਲੱਗਿਆ ਇੱਥੇ। ਵਿਚੋਲੇ ਦਾ ਰੋਲ, ਹਾਂਜੀ।
ਇਹ ਸ਼ੂਟ ਚੱਲ ਰਿਹਾ, ਕਿਸ ਤਰ੍ਹਾਂ ਤੁਹਾਡਾ ਕੀ ਰੋਲ ਹੈ ਇਹਦੇ ਵਿੱਚ?
ਮੈਂ ਵਿਚੋਲੇ ਦਾ ਰੋਲ ਕਰ ਰਿਹਾ ਸਰ।
ਅੱਛਾ, ਵਿਚੋਲਾ ਤੁਸੀਂ ਰੱਖਿਆ ਹੈ। ਸੋ ਇਹ ਸਾਡੇ ਸਰਦਾਰ ਜੀ ਬੈਠੇ ਨੇ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਆਪਣਾ ਸਰ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ? ਅੱਜ ਬਾਈ ਦੇ ਪੇਜ ਤੋਂ ਲਾਈਵ ਆ ਜੀ। ਮੇਰਾ ਨਾਮ ਮਨਿੰਦਰ ਸਿੰਘ ਆ, ਮੈਂ ਮੋਗੇ ਤੋਂ ਆ ਤੇ ਅੱਜ ਮੰਗਾ ਬਾਈ ਦੀ ਮੰਗਾ ਬਾਈ ਦੇ ਪਿੰਡ ਸ਼ੂਟ ਤੇ ਆਏ ਵੇ ਆ। ਗਾਣਾ ਸਾਡੀ ਭੈਣ ਅਸ ਕੌਰ ਦਾ, ਐਸ ਕੌਰ ਦਾ, ਤੇ ਉਹਦੇ ਵਿੱਚ ਅਸੀਂ ਇੱਕ ਕਰੈਕਟਰ ਕਰ ਰਹੇ ਆ ਤੇ ਬਾਈ ਜੀ ਦਾ ਵੀ ਇੱਕ ਬਹੁਤ ਵਧੀਆ ਕਰੈਕਟਰ ਹੈ ਤੇ ਦੇਖਦੇ ਰਹੋ ਜੀ, ਜੁੜੇ ਰਹੋ ਬਾਈ ਦੇ ਪੇਜ ਨਾਲ।
ਸੋ ਆਓ ਹੁਣ ਮਿਲਾਈਏ ਜੀ ਇਸ ਗੀਤ ਦੇ ਸ਼ੂਟ ਦੇ ਵਿੱਚ ਜਿਹੜੇ ਹੀਰੋ ਨੇ। ਹੀਰੋ ਬਾਈ ਜੀ, ਹਾਂਜੀ, ਕੀ ਨਾਮ ਹੈ ਵੀਰ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਗੈਰੀ ਬਰਾੜ ਜੀ।
ਕਿੱਥੋਂ ਵੀਰ ਜੀ?
ਮੈਂ ਚੰਡੀਗੜ੍ਹ ਤੋਂ।
ਠੀਕ ਹੈ, ਕਿਸ ਤਰ੍ਹਾਂ ਲੱਗ ਰਿਹਾ ਤੁਸੀਂ ਸ਼ੂਟ ਤੇ ਆਏ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ ਸੁਭਾਅ ਨਾਲੇ ਭਾਜੀ ਦਾ, ਬਹੁਤ ਕੋਆਪਰੇਟਿਵ ਜੀ।
ਅੱਛਾ, ਠੀਕ ਹੈ। ਪਹਿਲਾਂ ਵੀ ਕੰਮ ਕੀਤਾ ਕਿਸੇ ਵੀਡੀਓ 'ਚ?
ਨਹੀਂ ਜੀ, ਪਹਿਲਾਂ ਨਹੀਂ ਕੀਤਾ।
ਅੱਛਾ, ਪਹਿਲੀ ਫਸਟ।
ਹਾਂਜੀ ਹਾਂਜੀ।
ਸੋ ਇਹ ਸਾਡਾ ਬਹਾਦਰ ਹੈ ਜੀ, ਇਹ ਸਾਡੇ ਘਰ ਦੀ ਰੌਣਕ ਵੀ ਹੈ। ਸੋ ਇਧਰ ਸਾਡੇ ਕੈਮਰਾਮੈਨ ਸਾਹਿਬ। ਹਾਂਜੀ ਬਾਈ ਜੀ, ਕੀ ਨਾਮ ਆ ਆਪਣਾ?
ਬਿੰਦਰ ਖੋਟੇ ਜੀ।
ਹਾਂਜੀ, ਤੁਹਾਨੂੰ ਕਿਸ ਤਰ੍ਹਾਂ ਲੱਗਿਆ? ਤੁਸੀਂ ਹੁਣ ਤੱਕ ਕਿੰਨਾ ਕੁ ਕੰਮ ਕਰ ਚੁੱਕੇ ਹੋ?
ਕੋਈ ਪਤਾ ਹੀ ਨਹੀਂ, ਯਾਦ ਹੀ ਨਹੀਂ ਕਿੰਨਾ ਕਰ ਲਿਆ ਜੀ।
ਪਤਾ ਹੀ ਨਹੀਂ, ਕਿਆ ਬਾਤ ਹੈ, ਬਹੁਤ ਵਧੀਆ।
ਹਾਂਜੀ।
ਚਲੋ ਇਸੇ ਤਰ੍ਹਾਂ ਮਹਾਰਾਜ ਤੁਹਾਨੂੰ ਤਰੱਕੀਆਂ ਬਖਸ਼ਦੇ ਰਹੋ, ਤੁਸੀਂ ਕੰਮ ਕਰਦੇ ਰਹੋ। ਹੋਰ ਵੀ ਤੁਹਾਨੂੰ ਦਿਖਾਈਏ, ਹੋਰ ਵੀ ਸਾਡੇ ਨਾਲ ਬਹੁਤ ਜੁੜੇ ਹੋਏ ਨੇ ਕਲਾਕਾਰ, ਔਰ ਇਧਰੋਂ ਮੇਕਅਪ ਵੀ ਚੱਲ ਰਿਹਾ ਹੈ। ਸੋ ਇਧਰ ਮੇਕਅਪ ਮੈਨ ਵੀ। ਚਲੋ ਪਹਿਲਾਂ ਮੇਕਅਪ ਦਾ। ਹਾਂਜੀ ਬਾਈ ਜੀ, ਕੀ ਨਾਮ ਆਪਣਾ?
ਕੀ ਹਾਲ ਹੈ ਜੀ? ਕੀ ਹਾਲ ਹੈ ਧਰਮਾ ਜੀ?
ਤੁਹਾਨੂੰ ਕਿਹੜੀ ਜਗ੍ਹਾ ਤੋਂ ਵੀਰੇ?
ਮੈਂ ਮੋਗੇ ਤੋਂ ਜੀ।
ਠੀਕ ਹੈ। ਸੋ ਇਧਰ ਜਿਹੜੇ ਇਸ ਗੀਤ ਦੇ ਸ਼ੂਟ ਦੇ ਨਾਲ ਮਾਡਲ ਨੇ, ਮਾਡਲਿੰਗ ਕਰ ਰਹੇ ਨੇ। ਕੀ ਨਾਮ ਹੈ ਬੇਟਾ ਆਪਣਾ?
दीपिका।
ਦੀਪਿਕਾ, ਕਿੱਥੋਂ?
हिमाचल से, कांगड़ा डिस्ट्रिक्ट।
ਆਹਾ, ਕਿ ਦੇਖੋ ਇਹ ਕੁੜੀ ਹਿਮਾਚਲ ਤੋਂ ਆਈ ਹੈ ਪੰਜਾਬ ਦੇ ਵਿੱਚ। ਹੋਰ ਵੀ ਤੁਹਾਨੂੰ ਮਿਲਾਉਣੇ ਆ। ਇੱਧਰ ਮੈਡਮ ਜੀ ਸਾਡੇ ਖੜੇ ਨੇ। ਮੈਡਮ ਜੀ, ਕੀ ਨਾਮ ਹੈ ਜੀ ਆਪਣਾ?
ਨਮਸਕਾਰ ਜੀ, ਮੇਰਾ ਨਾਮ ਡਾਕਟਰ ਬਬੀਤਾ ਹੈ ਜੀ।
ਠੀਕ ਹੈ, ਕਿਹੜੀ ਜਗ੍ਹਾ ਤੋਂ ਜੀ?
ਮੋਗਾ ਤੋਂ ਜੀ।
ਠੀਕ ਹੈ, ਕਿਆ ਇਹ ਮੋਗੇ ਤੋਂ ਆਏ ਹੈ ਜੀ। ਇਹ ਮੁੰਡੇ ਦੀ ਮਦਰ ਦਾ ਰੋਲ ਕਰ ਰਹੇ ਨੇ। ਸੋ ਇੱਧਰ ਆ ਜੀ ਬਠਿੰਡੇ ਵਾਲੀ ਪੰਮੀ ਚੌਹਾਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਸ਼ੂਟ ਤੇ।
ਠੀਕ ਹੈ ਜੀ। ਕਿਸ ਤਰ੍ਹਾਂ ਲੱਗ ਰਿਹਾ ਹੈ?
ਹਾਂਜੀ, ਬਹੁਤ ਵਧੀਆ ਲੱਗਿਆ ਸਾਨੂੰ। ਬੇਟੀ ਦੇ ਮਾਂ-ਬਾਪ ਬਣਾਇਆ ਗਿਆ ਇਹਦੇ ਵਿੱਚ, ਬਹੁਤ ਵਧੀਆ ਲੱਗ ਰਿਹਾ ਜੀ।
ਠੀਕ ਹੈ, ਸੋ ਹਾਂਜੀ ਇਹ ਸੀ ਸਾਰੇ ਕਲਾਕਾਰ ਤੇ ਬਾਕੀ ਸਿੰਗਰ ਵੀ ਤੁਹਾਨੂੰ ਮਿਲਾ ਦਿੱਤਾ ਸਾਰੇ। ਸੋ ਉਮੀਦ ਕਰਦੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਲਾਈਕ ਕਰੋ। ਸੋ ਬਹੁਤ ਵਧੀਆ, ਧੰਨਵਾਦ ਤੁਹਾਡਾ ਸਾਰਿਆਂ ਦਾ, ਸ਼ੁਕਰੀਆ ਜੀ, ਧੰਨਵਾਦ, ਸਤਿ ਸ੍ਰੀ ਅਕਾਲ।